ਸਵਾਗਤ ਆ ਵੀਰੋ ਤੁਹਾਡਾ ਆਪਣੇ YouTube channel ਤੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਜੋ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚ ਸਕੇ। ਆਪਣੇ ਚੈਨਲ ਤੇ ਕਿਸੇ ਪ੍ਰਕਾਰ ਦੇ ਖੇਤੀਬਾੜੀ ਸਾਧਨ ਵੇਚਣ ਲਈ ਐਡ ਲਵਾਉਣ ਵਾਸਤੇ ਸਕਰੀਨ ਤੇ ਚੱਲ ਰਹੇ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ। ਆਪਾਂ ਤੁਹਾਡੀ ਐਡ ਫ੍ਰੀ ਦੇ ਵਿੱਚ ਕਰਾਂਗੇ, ਜੋ ਤੁਹਾਡਾ ਸਾਧਨ ਜਲਦ ਤੋਂ ਜਲਦ ਵਿਕ ਸਕੇ। ਪਹਿਲਾਂ ਗੱਲ ਕਰੀਏ ਫੋਰਡ 3620, ਵੇਖ ਸਕਦੇ ਹੋ ਤੁਸੀਂ ਵੀਰੋ, ਬਹੁਤ ਸੋਹਣਾ ਸਾਫ਼ ਓਰੀਜਨਲ ਹਾਲਤ ਦਾ ਟਰੈਕਟਰ ਆ। ਡਿਸਟ੍ਰੀਬਿਊਟਰ ਡਬਲ ਇਸ ਦੇ ਲੱਗਿਆ ਹੋਇਆ, ਦੇਖ ਸਕਦੇ ਹੋ। ਫਿਟਿੰਗ ਬਹੁਤ ਸੋਹਣੀ ਕੀਤੀ ਗਈ ਆ। ਬਹੁਤ ਚੰਗਾ ਟਰੈਕਟਰ ਆ ਵੀਰੋ, ਦੇਖ ਸਕਦੇ ਹੋ। ਕੰਪਨੀ ਦੇ ਟਾਇਰ ਨੇ ਚਾਰੇ, 70 ਤੋਂ 75 ਪੈਸੇ ਟਾਇਰ ਨੇ। ਰਿਮਾਂ ਦਾ ਪੂਰਾ ਚੰਗਾ ਵੀਰੋ, ਕਿਸੇ ਪਾਸੋਂ ਕੋਈ ਰਿਮ ਗਲੇ ਨਹੀਂ ਹੋਏ। ਓਰੀਜਨਲ ਰੰਗ ਪੇਂਟ ਦਾ ਟਰੈਕਟਰ ਆ। ਜੇ ਮਾਡਲ ਦੀ ਗੱਲ ਕਰੀਏ, 1995 ਮਾਡਲ ਟਰੈਕਟਰ ਆ ਵੀਰੋ। ਚੰਗਾ ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਹੈਵੀ ਹੁੱਕ ਲੱਗੀ ਹੋਈ ਆ, ਡਿਸਕ ਬ੍ਰੇਕਾਂ ਦੇ ਵਿੱਚ ਟਰੈਕਟਰ ਆ ਵੀਰੋ। ਫੋਰਡ 3620 ਟਰੈਕਟਰ ਆ ਇਹ, ਦੇਖ ਸਕਦੇ ਹੋ ਤੁਸੀਂ। ਪੋਲੋ ਕੰਪਨੀ ਦੇ ਟਾਇਰ ਨੇ ਮਗਰਲੇ ਵੀਰੋ, ਦੇਖ ਸਕਦੇ ਹੋ। ਹਾਲਤ ਬਹੁਤ ਸੋਹਣੀ ਆ ਟਰੈਕਟਰ ਦੀ, ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਪਾਵਰ ਸਟੀਅਰਿੰਗ ਦੇ ਵਿੱਚ ਵੀਰੋ ਇਹ ਟਰੈਕਟਰ ਆ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ। ਓਰੀਜਨਲ ਹਾਲਤ ਦਾ ਟਰੈਕਟਰ ਆ, ਦੁਬਾਰਾ ਰੰਗ ਪੇਂਟ ਨਹੀਂ ਹੋਇਆ। ਮਰਗਾਟਾਂ ਦਾ ਬਹੁਤ ਚੰਗਾ ਟਰੈਕਟਰ ਵੀਰੋ, ਬਾਡੀ ਲਾਈਨ ਦਾ ਪੂਰਾ ਸਾਫ ਸੋਹਣਾ ਟਰੈਕਟਰ ਆ। ਵਾਹ ਚਲਾ ਕੇ ਤਸੱਲੀ ਕਰਕੇ ਫਿਰ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਪਾਵਰ ਸਟੀਅਰਿੰਗ ਦੀ ਫਿਟਿੰਗ ਦੇਖ ਸਕਦੇ ਹੋ ਵੀਰੋ, ਜਮਾਂ ਬਿਲਕੁਲ ਓਰੀਜਨਲ ਨਾਲ ਦੀ ਕੀਤੀ ਗਈ ਆ। ਦੇਖ ਸਕਦੇ ਹੋ, ਰੰਗ ਪੇਂਟ ਹਿੱਸੇ ਤੇ ਬਹੁਤ ਪਿਆ, ਕੋਈ ਮਗਰਲੇ ਹਿੱਸੇ ਦੀ ਆਵਾਜ਼ ਨਹੀਂ, ਗੇਅਰ ਦੀ ਆਵਾਜ਼ ਨਹੀਂ। ਇੰਜਨ ਦਾ ਬਿਲਕੁਲ ਨਵਾਂ ਟਰੈਕਟਰ ਆ। ਵਾਹ ਚਲਾ ਕੇ ਤਸੱਲੀ ਕਰਕੇ ਫਿਰ ਤੁਸੀਂ ਖਰੀਦ ਸਕਦੇ ਹੋ। ਜੇ ਆਪਾਂ ਹੁਣ ਇਸ ਦੇ ਰੇਟ ਦੀ ਗੱਲ ਕਰੀਏ, ਵੀਰ ਕੰਨਿਓ 2,69,000 ਰੁਪਈਆ ਡਿਮਾਂਡ ਰੱਖੀ ਗਈ ਹੈ। ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਜੋ ਵੀਰ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਕੇ ਆਊਗਾ, ਵੀਰ ਉਸ ਦਾ ਸਪੈਸ਼ਲ ਮਾਣ ਤਾਣ ਕਰਨਗੇ। ਪੰਜਾਬ ਨੰਬਰ ਦਾ ਵੀਰੋ ਇਹ ਟਰੈਕਟਰ ਆ, ਘੋੜਾ ਬੰਪਰ ਲੱਗਿਆ ਹੋਇਆ। ਹਾਲਤ ਬਹੁਤ ਸੋਹਣੀ ਆ ਟਰੈਕਟਰ ਦੀ, ਓਰੀਜਨਲ ਹਾਲਤ ਦੇ ਵਿੱਚ। ਜੇ ਮਾਲਕ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 9464113503। ਵੀਰ ਨੂੰ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੋ ਵੀਰ ਖਰੀਦਣ ਦੇ ਚਾਹਵਾਨ ਆ, ਇੱਕ ਵਾਰ ਵੀਰ ਨੂੰ ਜ਼ਰੂਰ ਕਾਲ ਕਰਨ। ਇਹ ਕੋਈ ਪੱਕਾ ਰੇਟ ਨਹੀਂ, ਰੇਟ ਵਿੱਚ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਟਰੈਕਟਰ ਤੁਸੀਂ ਵਾਹ ਚਲਾ ਕੇ ਤਸੱਲੀ ਕਰਕੇ ਫਿਰ ਵੀਰੋ ਖਰੀਦ ਸਕਦੇ ਹੋ। ਟਰੈਕਟਰ ਦੀ ਹਾਲਤ ਤੁਹਾਡੇ ਸਾਹਮਣੇ ਆ, ਬਿਲਕੁਲ ਓਰੀਜਨਲ ਆ, ਦੁਬਾਰਾ ਰੰਗ ਪੇਂਟ ਨਹੀਂ ਹੋਇਆ। ਵੀਡੀਓ ਦੇ ਵਿੱਚ ਦੇਖ ਸਕਦੇ ਹੋ ਵੀਰੋ, ਟਰੈਕਟਰ ਬਹੁਤ ਸੋਹਣਾ, ਹਾਲਤ ਬਹੁਤ ਚੰਗੀ ਆ ਟਰੈਕਟਰ ਦੀ। ਰੇਡੀਏਟਰ ਬਿਲਕੁਲ ਨਵਾਂ, ਵਾਟਰ ਬਾਡੀ ਬਿਲਕੁਲ ਨਵੀਂ ਲਾਈ ਗਈ ਆ।
ਜੋ ਜਾਣਕਾਰੀ ਵੀਰੋ ਸਾਡੇ ਤੋਂ ਦੱਸਣ ਕੰਨੀਓ ਰਹਿ ਗਈ ਹੋਵੇ, ਵੀਰ ਨੂੰ ਤੁਸੀਂ ਫੋਨ ਕਰਕੇ ਪ੍ਰਾਪਤ ਕਰ ਸਕਦੇ ਹੋ। ਵੀਰ ਤੁਹਾਨੂੰ ਸਾਰੀ ਜਾਣਕਾਰੀ ਟਰੈਕਟਰ ਬਾਰੇ ਦੱਸ ਦੇਣਗੇ। ਜਿਸ ਕਿਸੇ ਵੀਰ ਨੇ ਖਰੀਦਣਾ, ਖਰੀਦਣ ਦਾ ਚਾਹਵਾਨ ਆ, ਇੱਕ ਵਾਰ ਵੀਰ ਨੂੰ ਜ਼ਰੂਰ ਕਾਲ ਕਰੇ। ਡਬਲ ਜੈਕ ਦੇ ਵਿੱਚ ਪਾਵਰ ਸਟੀਅਰਿੰਗ ਕੀਤਾ ਗਿਆ ਵੀਰੋ, ਫਿਟਿੰਗ ਬਹੁਤ ਸੋਹਣੀ ਕੀਤੀ ਗਈ ਹੈ, ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ। ਅੱਗੇ ਗੱਲ ਕਰੀਏ ਵੀਰੋ, ਤੁਹਾਡੇ ਲਈ ਬਲਕਾਰ ਮਸ਼ੀਨ ਲੈ ਕੇ ਆਏ ਆ। ਵੱਡੀ ਮਸ਼ੀਨ ਦੇਖ ਸਕਦੇ ਹੋ ਵੀਰੋ, ਬਹੁਤ ਚੰਗੀ ਕੰਡੀਸ਼ਨ ਦੀ ਮਸ਼ੀਨ ਆ, ਓਰੀਜਨਲ ਰੰਗ ਪੇਂਟ ਦੀ ਮਸ਼ੀਨ ਆ, ਦੁਬਾਰਾ ਰੰਗ ਪੇਂਟ ਨਹੀਂ ਕਰੀ ਗਈ, ਓਰੀਜਨਲ ਹਾਲਤ ਦੇ ਵਿੱਚ ਆ। ਜੇ ਮਾਡਲ ਦੀ ਗੱਲ ਕਰੀਏ, 2017 ਮਾਡਲ ਮਸ਼ੀਨ ਆ, ਬਲਕਾਰ ਮਸ਼ੀਨ ਆ ਵੀਰੋ, ਦੇਖ ਸਕਦੇ ਹੋ। ਫਸਟ ਓਨਰ ਮਸ਼ੀਨ ਆ, ਪਹਿਲੇ ਘਰੇ ਆ। ਜਿਸ ਕਿਸੇ ਵੀਰ ਨੇ ਖਰੀਦਣੀ ਆ, ਵੀਰ ਨੂੰ ਫੋਨ ਕਰ ਸਕਦਾ, ਕਾਲ ਕਰ ਸਕਦਾ। ਵੀਰ ਦਾ ਫੋਨ ਨੰਬਰ ਦੱਸੀਏ, 7973000967 ਤੇ ਵੀਰ ਨੂੰ ਫੋਨ ਕਰਕੇ ਮਸ਼ੀਨ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੋ ਜਾਣਕਾਰੀ ਸਾਡੇ ਤੋਂ ਦੱਸਣ ਕੰਨੀਓ ਰਹਿ ਗਈ ਹੋਵੇ, ਵੀਰ ਨੂੰ ਤੁਸੀਂ ਕਾਲ ਕਰਕੇ ਪ੍ਰਾਪਤ ਕਰ ਸਕਦੇ ਹੋ। ਜੇ ਹੁਣ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ, ਵੀਰ ਕੰਨੀਓ 7,50,000 ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਜਿਸ ਕਿਸੇ ਵੀਰ ਨੇ ਮਸ਼ੀਨ ਖਰੀਦਣੀ ਆ, ਵੀਰ ਨੂੰ ਫੋਨ ਕਰ ਸਕਦਾ, ਕਾਲ ਕਰ ਸਕਦਾ, ਰੇਟ ਵਿੱਚ ਤੁਹਾਡਾ ਮਾਣ ਤਾਣ ਕਰ ਦੇਣਗੇ। ਅੱਗੇ ਗੱਲ ਕਰੀਏ, 13 ਹਲ ਵੀਰੋ ਜੈਤੋ ਦੇ ਬਣੇ ਹੋਏ ਨੇ, 25 ਮਾਡਲ ਹਲ ਨੇ ਵੀਰੋ, ਬਿਲਕੁਲ ਨਵੇਂ ਹਲ ਨੇ, ਬਹੁਤ ਘੱਟ ਚੱਲੇ ਹਲ ਨੇ, ਦੇਖ ਸਕਦੇ ਹੋ ਤੁਸੀਂ। ਹਾਲਤ ਬਹੁਤ ਚੰਗੀ ਆ ਹਲਾਂ ਦੀ, ਬਿਲਕੁਲ ਨਵਿਆਂ ਵਰਗੇ ਹਲ ਨੇ। ਜੇ ਆਪਾਂ ਇਹਨਾਂ ਦੇ ਵਜਨ ਦੀ ਗੱਲ ਕਰੀਏ, 3.5 ਕੁਆਂਟਲ ਵਜਨ ਦੇ ਵਿੱਚ ਹਲ ਨੇ, ਜੈਤੋ ਦੇ ਬਣੇ ਹਲ ਨੇ ਵੀਰੋ ਇਹ। ਜਿਸ ਕਿਸੇ ਵੀਰ ਨੇ ਖਰੀਦਣੇ ਆ, ਵਾਹ ਕੇ ਤਸੱਲੀ ਕਰਕੇ, ਚੈੱਕ ਕਰਕੇ ਫਿਰ ਤੁਸੀਂ ਖਰੀਦ ਸਕਦੇ ਹੋ। ਹਲ ਕਿਸੇ ਪਾਸੋਂ ਲੱਗੇ ਨਹੀਂ ਹੋਏ, ਹਲ ਫਾਲਾ ਵਿੰਗਾ ਨੇ ਵੀਰੋ, ਪੂਰੇ ਸ਼ੁੱਧ ਹਲ ਨੇ। ਜੇ ਆਪਾਂ ਇਹਨਾਂ ਦੇ ਰੇਟ ਦੀ ਗੱਲ ਕਰੀਏ, ਵੀਰ ਕੰਨਿਓ 38,000 ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਜਿਸ ਕਿਸੇ ਵੀਰ ਨੇ ਖਰੀਦਣੇ ਆ, ਵੀਰ ਨੂੰ ਕਾਲ ਕਰਕੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦਾ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 7973000967 ਤੇ ਵੀਰ ਨੂੰ ਤੁਸੀਂ ਫੋਨ ਕਰ ਸਕਦੇ ਹੋ। ਬਲਕਾਰ ਮਸ਼ੀਨ, 13 ਹਲ, ਇੱਕ ਵੀਰ ਦੇ ਕੋਲੇ ਦੋਵੇਂ ਸੰਦ ਵਿਕਾਊ ਨੇ। ਜਿਸ ਕਿਸੇ ਵੀਰ ਨੇ ਦੋਵੇਂ ਸੰਦ ਖਰੀਦਣੇ ਆ, ਦੋਵੇਂ ਸੰਦ ਵੀਰ ਕੋਲ ਜਾ ਕੇ ਖਰੀਦ ਸਕਦਾ। ਬਾਕੀ ਰੇਟ ਵਿੱਚ ਵੀਰ ਤੁਹਾਡਾ ਪੂਰਾ ਮਾਣ ਤਾਣ ਕਰ ਦੇਣਗੇ, ਕੋਈ ਪੱਕਾ ਰੇਟ ਨਹੀਂ।
ਵੀਰ ਦਾ ਦੁਬਾਰਾ ਨੰਬਰ ਫੇਰ ਦੱਸ ਦਿੰਨੇ ਆ, 79730 00967 ਤੇ ਵੀਰ ਨੂੰ ਫੋਨ ਕਰਕੇ ਤੁਸੀਂ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੋ ਜਾਣਕਾਰੀ ਸਾਡੇ ਤੋਂ ਵੀਰੋ ਦੱਸਣ ਕੰਨੀਓਂ ਰਹਿ ਗਈ ਹੋਵੇ, ਵੀਰ ਨੂੰ ਤੁਸੀਂ ਕਾਲ ਕਰਕੇ ਪ੍ਰਾਪਤ ਕਰ ਸਕਦੇ ਹੋ। ਅੱਗੇ ਗੱਲ ਕਰੀਏ ਵੀਰੋ, ਮਹਿੰਦਰਾ B275 DI ਦੇਖ ਸਕਦੇ ਹੋ। ਓਰੀਜਨਲ ਹਾਲਤ ਦਾ ਵੀਰੋ ਟਰੈਕਟਰ ਆ, ਚਾਰੇ ਟਾਇਰ ਬਿਲਕੁਲ ਨਵੇਂ ਨੇ ਇਸਦੇ। ਓਰੀਜਨਲ ਰੰਗ ਪੇਂਟ ਆ ਟਰੈਕਟਰ ਦਾ, ਦੁਬਾਰਾ ਰੰਗ ਪੇਂਟ ਨਹੀਂ ਹੋਇਆ। ਇੰਜਣ ਗੇਅਰ ਦਾ ਪੂਰਾ ਵਧੀਆ ਟਰੈਕਟਰ ਆ ਵੀਰੋ, ਵਾਹ ਚਲਾ ਕੇ ਤਸੱਲੀ ਕਰਕੇ ਫਿਰ ਤੁਸੀਂ ਖਰੀਦ ਸਕਦੇ ਹੋ। ਜੇ ਆਪਾਂ ਇਸ ਦੇ ਮਾਡਲ ਦੀ ਗੱਲ ਕਰੀਏ, 1994 ਮਾਡਲ ਟਰੈਕਟਰ ਆ ਵੀਰੋ। ਪਿੰਡ ਭਾਗਸਰ, ਜ਼ਿਲ੍ਹਾ ਮੁਕਤਸਰ ਦੇ ਵਿੱਚ ਵੀਰੋ ਇਹ ਟਰੈਕਟਰ ਖੜਾ। ਜਿਸ ਕਿਸੇ ਵੀਰ ਨੇ ਖਰੀਦਣਾ, ਵਾਹ ਚਲਾ ਕੇ ਤਸੱਲੀ ਕਰਕੇ ਫਿਰ ਖਰੀਦ ਸਕਦਾ। ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 9464217905 ਤੇ ਵੀਰ ਨੂੰ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੇ ਇਸ ਦੇ ਰੇਟ ਦੀ ਗੱਲ ਕਰੀਏ, ਵੀਰ ਕੰਨਿਓ 1,58,000 ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਵੀਰ ਤੁਹਾਡਾ ਪੂਰਾ ਮਾਣ ਤਾਣ ਕਰ ਦੇਣਗੇ। ਜਿਸ ਕਿਸੇ ਵੀਰ ਨੇ ਟਰੈਕਟਰ ਖਰੀਦਣਾ, ਵੀਰ ਨੂੰ ਇੱਕ ਵਾਰ ਜ਼ਰੂਰ ਕਾਲ ਕਰੇ। ਆਪਣੇ ਚੈਨਲ ਤੇ ਵੀਰੋ ਐਡ ਲਾਉਣ ਵਾਸਤੇ ਸਕਰੀਨ ਤੇ ਚੱਲ ਰਹੇ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ, ਆਪਾਂ ਤੁਹਾਡੀ ਐਡ ਫ੍ਰੀ ਦੇ ਵਿੱਚ ਕਰਾਂਗੇ, ਜੋ ਤੁਹਾਡਾ ਸਾਧਨ ਜਲਦ ਤੋਂ ਜਲਦ ਵਿਕ ਸਕੇ। ਕਿਸੇ ਪ੍ਰਕਾਰ ਦੀ ਐਡ ਲਾਉਣ ਵਾਸਤੇ, ਜ਼ਮੀਨ, ਪਲਾਟ, ਪਸ਼ੂ, ਖੇਤੀਬਾੜੀ ਸਾਧਨ ਵੇਚਣ ਵਾਸਤੇ ਤੁਸੀਂ ਸਾਡੇ ਦਿੱਤੇ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰ ਸਕਦੇ ਹੋ, ਆਪਾਂ ਤੁਹਾਡੀ ਐਡ ਫ੍ਰੀ ਦੇ ਵਿੱਚ ਕਰਾਂਗੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਵੀਰੋ।